ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਸਿੰਘ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਟਾਈਮ ਖੜੇ ਹਾਂ ਮੱਕੀ ਦੇ ਖੇਤ ਦੇ ਵਿੱਚ ਤੇ ਮੱਕੀ ਦੇ ਪੱਤੇ ਦੇਖੋ ਜਿਵੇਂ ਕਿ ਸਾਰੇ ਬਿਲਕੁਲ ਖਾਧੇ ਹੋਏ ਪਏ ਨੇ। ਠੀਕ ਹੈ ਜੀ, ਇਹ ਜਿਹੜੇ ਸੁੰਡੀ ਨੇ ਖਾਧੇ ਹੋਏ ਨੇ, ਫਾਲ ਆਰਮੀ ਵਰਮ ਸੁੰਡੀ ਨੇ। ਇਸ ਵਾਸਤੇ ਤੁਸੀਂ ਜਿਹੜੀ ਉਹ ਸਪਰੇਅ ਕਰਨੀ ਹੈ ਇਸ ਤੋਂ ਬਚਾਅ ਲਈ। ਵੈਸੇ ਤੇ ਕੋਸ਼ਿਸ਼ ਕਰਿਆ ਕਰੋ ਕਿ ਸੁੰਡੀ ਪੈਣ ਤੋਂ ਪਹਿਲਾਂ ਪਹਿਲਾਂ ਸਪਰੇਅ ਕਰ ਦਿੱਤੀ ਜਾਵੇ ਤਾਂ ਜ਼ਿਆਦਾ ਬੈਟਰ ਹੈ। ਬਾਕੀ ਜੇ ਸੁੰਡੀ ਆਉਣ ਤੇ ਵੀ ਤੁਸੀਂ ਸਪਰੇਅ ਕਰਦੇ ਹੋ ਤਾਂ ਸਪਰੇਅ ਤੁਸੀਂ ਕਰਨੀ ਹੈ ਸ਼ੇਰਦਿਲ ਜਿਹੜੀ ਹੈ ਸੌ ਐਮ ਐਲ ਕਿੱਲੇ ਦੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਜਾਂ ਫਿਰ ਹੈਲੋਸਮਿਥ ਜਿਹੜੀ ਆ ਉਹ ਸਵਾ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ। ਇਸ ਨਾਲ ਕੀ ਹੈ, ਘੱਟੋ ਘੱਟ ਡੇਢ ਸੌ ਲੀਟਰ ਪਾਣੀ ਜਿਹੜਾ ਇਹ ਕਿੱਲੇ ਦੇ ਇਸ ਵਿੱਚ ਲੱਗਣਾ ਚਾਹੀਦਾ, ਤਾਂ ਜੋ ਇਹ ਸੁੰਡੀ ਦੀ ਫਾਲ ਆਰਮੀ ਵਰਮ ਜਿਹੜੀ ਅਫਰੀਕਨ ਸੁੰਡੀ ਆ, ਇਹ ਤੋਂ ਤੁਹਾਡੀ ਜਿਹੜੀ ਫਸਲ ਦੀ ਜਿਹੜੀ ਪੂਰੀ ਰੋਕਥਾਮ ਹੋ ਸਕੇ। ਠੀਕ ਹੈ ਜੀ। ਬਾਕੀ ਤੁਸੀਂ ਆ ਸਾਹਮਣੇ ਲੱਛਣ ਦੇਖ ਹੀ ਰਹੇ ਹੋ ਕਿ ਪੱਤੇ ਬਿਲਕੁਲ ਐ ਖਾਧੇ ਹੋਏ ਸਾਰੇ, ਇਹ ਅੰਦਰ ਇਹਦੇ ਗੋਭ ਦੇ ਅੰਦਰ ਬਾਹਰ ਸੁੰਡੀ ਹੋਈ ਹੈ, ਸੁੰਡੀ ਵੜੀ ਹੋਈ ਹੈ। ਤੇ ਕੋਸ਼ਿਸ਼ ਕਰਨਾ ਕਿ ਪਾਣੀ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਲੀਟਰ ਲੱਗੇ ਸਪਰੇਅ ਦੇ ਵਿੱਚ ਕਿੱਲੇ ਦੇ ਹਿਸਾਬ ਨਾਲ, ਕਿਉਂਕਿ ਜਿੰਨਾ ਪਾਣੀ ਵਧੇਰੇ ਲੱਗੇਗਾ ਓਨਾ ਹੀ ਦਵਾਈ ਜਿਹੜੀ ਹੈ ਗੋਭ ਦੇ ਵਿੱਚ ਜਾ ਕੇ ਪ੍ਰੋਪਰ ਰਿਜ਼ਲਟ ਦੇਗੀ, ਦਵਾਈ ਦਾ ਜਿਹੜਾ ਅਸਰ ਵੱਧ ਮਿਲੇਗਾ, ਰਿਜ਼ਲਟ ਪੂਰਾ ਮਿਲੇਗਾ। ਠੀਕ ਹੈ ਜੀ ਕਿਸਾਨ ਵੀਰੋ, ਬਾਕੀ ਮੱਕੀ ਆਪਣੀ ਜਿਹੜੀ ਤੁਸੀਂ ਲਾਈ ਹੋਈ ਹੈ ਜਾਂ ਪੱਠਿਆਂ ਵਾਸਤੇ ਲਾਈ ਹੋਈ ਹੈ, ਉਹਦੀ ਲਗਾਤਾਰ ਜਿਹੜੀ ਹੈ ਨਿਗਰਾਨੀ ਤੁਸੀਂ ਕਰਦੇ ਰਹੋ। ਤੇ ਜੇਕਰ ਸੁੰਡੀ ਦੀ ਸਮੱਸਿਆ ਤੁਹਾਨੂੰ ਦਿਖਦੀ ਹੈ ਜਾਂ ਇਹੋ ਜਿੱਦਾਂ ਆਹ ਪੱਤੇ ਖਾਧੇ ਹੋਏ ਇੱਦਾਂ ਦਿਖਦੇ ਆ, ਤੇ ਫਿਰ ਜਿਹੜੀ ਤੁਸੀਂ ਸਪਰੇਅ ਜ਼ਰੂਰ ਕਰੋ। ਧੰਨਵਾਦ ਜੀ।